ਜੋਤ ਨਿਰੰਜਨ ਜਗਤ ਮੇ ਆਈ, ਕਲਯੁਗ ਵਿੱਚ ਕਿਸੇ ਭੇਦ ਨ ਪਾਈ। ਵਿੱਚ ਤ੍ਰੇਤਾ ਰਾਮ ਰਘੁਰਾਈ, ਵਿੱਚ ਦੁਆਪਰ ਕ੍ਰਿਸ਼ਨ ਕਨਕਾਈ। ਹੋਇਆ ਮਹਾਰਾਜ ਸ਼ੇਰ ਸਿੰਘ ਜੋਤ ਪ੍ਰਗਟਾਈ, ਸੋਹੰਗ ਸ਼ਬਦ ਪ੍ਰਚਲਤ ਕਰਾਈ। ਬਾਕੀ ਸਭਨ ਦਾ ਮਾਣ ਗਵਾਈ। ਸਾਚੀ ਲਿਖਤ ਗੁਰ ਸਾਚੇ ਕਰਾਈ, ਆਦਿ ਅੰਤ ਸਰਬ ਰਿਹਾ ਸਮਾਈ। ਧਾਰ ਖੇਲ ਪ੍ਰਭ ਜੋਤ ਪ੍ਰਗਟਾਈ, ਸਾਧ ਸੰਗਤ ਬਿਨ ਕੋਈ ਭੇਤ ਨ ਪਾਈ। ਆਵੇ ਜਾਵੇ ਥਿਰ ਨਾ ਰਹਾਈ, ਲੋਭੀ ਮਨੁਆ ਕਿਤ ਖੋਜਣ ਜਾਈ। ਹਰ ਕੀ ਜੋਤ ਹਰ ਮੰਦਰ ਆਈ, ਵਿੱਚ ਸਿੱਖ ਪ੍ਰਭ ਜੋਤ ਪ੍ਰਗਟਾਈ। ਪੈਜ ਇਸ ਦੀ ਆਪ ਰਖਾਈ, ਨਬਜ ਚੱਲਣੋਂ ਬੰਦ ਕਰਾਈ। ਪ੍ਰਗਟ ਕੀਤੀ ਆਪ ਵਡਿਆਈ। ਧੰਨ ਸਿੱਖ ਧੰਨ ਇਸ ਦੀ ਮਾਈ, ਧੰਨ ਪਿਤਾ ਜਿਸ ਦਾਤ ਇਹ ਪਾਈ। ਕਣਕਪੁਰੀ ਵਿੱਚ ਸੇਵ ਕਮਾਈ, ਜੋਤ ਪ੍ਰਭੂ ਦੀ ਪੂਰਨ ਵਿੱਚ ਆਈ। ਪ੍ਰਗਟ ਪਿਆ ਪ੍ਰਭ ਰਘੁਰਾਈ।